ਬੰਗਲਾਦੇਸ਼ ਦੇ ਅੰਦਰ ਸਿੱਖਾਂ ਅਤੇ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਦੇ ਵਿਰੋਧ ਦੇ ਵਿੱਚ ਅੱਜ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਕੀਤਾ ਗਿਆ ਸਿੱਖਾਂ ਅਤੇ ਹਿੰਦੂਆਂ ਵੱਲੋਂ ਇੱਕ ਬੰਗਲਾਦੇਸ਼ ਦੇ ਖਿਲਾਫ ਰੋਸ ਪ੍ਰਦਰਸ਼ਨ। ਸ਼ਨੀਵਾਰ ਨੂੰ ਬਾਰਾਂ ਵਜੇ ਦੇ ਲਗਭਗ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਵਿਖੇ ਸਿੱਖ ਅਤੇ ਹਿੰਦੂ ਸੰਗਠਨਾਂ ਦੇ ਲੋਕ ਹੋਏ ਵੱਡੀ ਗਿਣਤੀ ਵਿੱਚ ਇਕੱਠੇ ਅਤੇ ਇਹਨਾਂ ਵੱਲੋਂ ਬੰਗਲਾਦੇਸ਼ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਦਾ ਕਹਿਣਾ ਹੈ ਕਿ ਜੋ ਸਿੱਖਾਂ ਅਤੇ ਹਿੰਦੂਆਂ ਦੇ ਉੱਤੇ ਬੰਗਲਾਦੇਸ਼ ਦੇਸ਼ ਦੇ ਵਿੱਚ ਅੱਤਿਆਚਾਰ ਹੋ ਰਿਹਾ, ਉਸ ਨੂੰ ਰੋਕਿਆ ਜਾਵੇ, ਜਿਸ ਦੇ ਵਿਰੋਧ ਦੇ ਵਿੱਚ ਅੱਜ ਇਹਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਕੇ ਆਪਣਾ ਬੰਗਲਾਦੇਸ਼ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ।
ਜੈ ਸ਼੍ਰੀ ਰਾਮ।
ਕੀ ਨਾਮ ਹੈ ਤੁਹਾਡਾ?
मेरा नाम पंडित आशुतोष।
ਕੀ ਕਹਿਣਾ ਚਾਹੋਗੇ?
मैं कहना चाहता है कि आज बठिंडा के अंदर सारी हिंदू और सिख संस्था इकट्ठी हुई है। जो बांग्लादेश के अंदर हिंदू और सिखों पर अत्याचार हो रहा है, उसके खिलाफ आज ये रोष प्रदर्शन है। यह अकेला रोष प्रदर्शन नहीं, ये बांग्लादेशियों के मुंह पर बड़ा तमाचा है कि हिंदू एक है, एक थे और एक रहेंगे। आज ये रोष प्रदर्शन एक बहुत बड़ी लड़ाई है बांग्लादेश के खिलाफ, जो समस्त हिंदू मिलकर लड़ रहे हैं और आगे भी ऐसे ही लड़ते रहेंगे। और हम सरकार से अपील करते हैं कि हिंदू के ऊपर जो अत्याचार हो रहा है, उसको रोकने के लिए सारे हिंदू समाज आपसे अपील कर रहा है। और मैं हिंदू समाज से भी, सभी हिंदू संस्थाओं से, पूरे हिंदुस्तान से अपील करता हूं कि सारे सनातनी हिंदू एक रहेंगे तो सेफ रहेंगे, क्योंकि आने वाले समय में इस अत्याचार को रोकने के लिए हम पूरा प्रयास करेंगे। जय श्री राम।
ਅੱਜ ਕੀ ਨਾਮ ਹੈ ਤੁਹਾਡਾ ਤੇ ਕੀ
ਮੇਰਾ ਨਾਮ ਸੋਨੀਆ ਹੈ। ਅਸੀਂ ਅੱਜ ਇੱਥੇ ਬੰਗਲਾਦੇਸ਼ 'ਚ ਜਿਹੜੇ ਹਿੰਦੂਆਂ ਦਾ ਘਾਣ ਹੋ ਰਿਹਾ ਹੈ, ਜਿਹੜਾ ਉਹਨਾਂ ਤੇ ਅਤਿਆਚਾਰ ਹੋ ਰਿਹਾ ਹੈ, ਜਿਹੜਾ ਸਾਡੀ ਭੈਣਾਂ ਤੇ ਉੱਥੇ ਅਤਿਆਚਾਰ ਹੋ ਰਿਹਾ ਹੈ, ਉਹਦੇ ਬਾਰੇ ਅਸੀਂ ਰੋਸ ਪ੍ਰਦਰਸ਼ਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਤੇ ਸਾਨੂੰ ਬਹੁਤ ਹੀ ਮਾਣ ਹੈ ਕਿ ਸਾਡਾ ਸਮਾਜ ਹਿੰਦੂ ਸਨਾਤਨ ਧਰਮ ਇੰਨਾ ਉੱਚਾ ਹੈ ਤੇ ਉੱਥੇ ਉਹਨਾਂ ਦੇ ਇਵਨ ਕਿ ਉਹਨਾਂ ਨੇ ਪੰਡਤ ਵੀ ਨਹੀਂ ਛੱਡਿਆ ਉੱਥੇ, ਉਹਨਾਂ ਨੂੰ ਉਹਨਾਂ ਦੇ ਇੰਨੀ ਲਿੰਚਿੰਗ ਕਰਕੇ ਤੇ ਸਾਰੇ ਉਹਨਾਂ ਨੂੰ ਜੇਲ੍ਹਾਂ 'ਚ ਪਾਤਾ, ਉਹਨਾਂ ਨੂੰ ਵਕੀਲ ਨਹੀਂ ਮਿਲ ਰਹੇ। ਤੇ ਆਪਣੇ ਜਿਹੜੇ ਹਿੰਦੂ ਭਰਾ ਹੈ, ਉਹ ਸਾਰੇ ਇਕੱਠੇ ਹੋ ਕੇ ਇੱਥੇ ਇਕੱਠੇ ਹੋਏ ਆ ਜੀ। ਸਾਰੇ ਅਸੀਂ ਅ, ਸਾਰਿਆਂ ਨੇ ਵਿਰੋਧ ਪ੍ਰਦਰਸ਼ਨ ਕਰਨਾ ਹੈ ਤੇ ਬਹੁਤ ਹੀ ਇਹ ਨਿਰਮਮ ਹੱਤਿਆਕਾਂਡ ਹੋ ਰਿਹਾ ਜੀ।
ਇਕੱਠੇ हुए हैं। हिंदुओं के ऊपर।
ਬੰਗਲਾਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਦਾ, ਦੋਸਤੋ, ਜੈ ਸ਼੍ਰੀ ਰਾਮ। ਦੋਸਤੋ, ਜਿਹੜਾ ਪ੍ਰਧਾਨ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ ਗਿਆ ਹੈ, ਇਹ ਬਹੁਤ ਹੀ ਲੇਟ ਫੂਕਿਆ ਗਿਆ ਹੈ। ਇਹ ਕੰਮ ਪਹਿਲਾਂ ਹੀ ਬਹੁਤ ਜਲਦੀ ਹੋ ਜਾਣਾ ਚਾਹੀਦਾ ਸੀ, ਕਿਉਂਕਿ ਜਦੋਂ ਤੱਕ ਆਪਾਂ ਉਹਨਾਂ ਤੇ ਠੱਲ ਨਹੀਂ ਪਾਉਂਦੇ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਆਪਣੇ ਜਿਹੜੇ ਐਡੇ ਵੱਡੇ ਦੇਸ਼ ਦੇ ਹੈਗੇ ਆ, ਉਹ ਛੋਟੇ ਜਿਹੇ ਦੇਸ਼ ਨੂੰ ਨਹੀਂ ਕਾਬੂ 'ਚ ਕਰ ਸਕਦੇ, ਤਾਂ ਆਪਾਂ ਕੀ ਕਰਾਂਗੇ? ਆਪਾਂ ਗੱਲਾਂ ਤਾਂ ਕਰਦੇ ਆਂ ਵਰਲਡ ਦੀ ਚੌਥੀ ਮਹਾਂ ਸ਼ਕਤੀ ਬਣਨ ਦਾ, ਪਰ ਜਦੋਂ ਇੱਕ ਛੋਟਾ ਜਿਹਾ ਦੇਸ਼ ਆਪਣੇ ਹਿੰਦੂ ਭਰਾਵਾਂ ਤੇ ਅਤਿਆਚਾਰ ਕਰ ਰਿਹਾ ਹੈ ਤੇ ਆਪਾਂ ਉਸ ਨੂੰ ਠੱਲ ਪਾਣੀ ਬਹੁਤ ਜ਼ਰੂਰੀ ਹੈ।
ਮੈਂ ਮੈਸੇਜ ਲਾਉਂਦਾ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਜੀ ਨੂੰ ਕਿ ਇਸ ਤੇ ਜਲਦ ਕਾਰਵਾਈ ਕੀਤੀ ਜਾਏ, ਕਿਉਂਕਿ ਬੰਗਲਾਦੇਸ਼ ਦਾ ਆਪਣੇ ਸਿਰ ਅਗਰ ਸਿਰ ਚੱਕ ਕੇ ਦੇਖਣ ਲੱਗ ਗਿਆ, ਕੱਲ ਨੂੰ ਪਾਕਿਸਤਾਨ ਵੀ ਆਪਣੇ ਖਿਲਾਫ ਸਿਰ ਚੱਕ ਕੇ ਦੇਖੂਗਾ। ਇਸ ਨੂੰ ਜਲਦੀ ਠੱਲ ਪਾਣੀ ਜ਼ਰੂਰੀ ਹੈ। ਜੈ ਸ਼੍ਰੀ ਰਾਮ।
ਮੈਂ ਜੀ ਬਾਬਾ ਗੁਰਪ੍ਰੀਤ ਸਿੰਘ। ਇਹ ਕੰਮ ਕਾਫੀ ਲੇਟ ਹੋਇਆ, ਬੜਾ ਪਹਿਲਾਂ ਹੋਣਾ ਚਾਹੀਦਾ ਸੀਗਾ ਔਰ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕੁਝ ਕਰੇ। ਅਗਰ ਯੂਕਰੇਨ ਜਾ ਸਕਦੀ ਹੈ ਜੰਗ ਰੋਕਣ ਵਾਸਤੇ, ਆਪਣੇ ਬੰਦੇ ਕਢਾਉਣ ਵਾਸਤੇ ਅਫਗਾਨਿਸਤਾਨ ਜਾ ਸਕਦੀ ਹੈ, ਤੇ ਬੰਗਲਾਦੇਸ਼ ਕਿੰਨੀ ਦੂਰ ਪੈਂਦਾ ਆਪਾਂ ਨੂੰ? ਸੋ ਇਹ ਸਾਡੀ ਨਾਕਾਮੀ ਹੈ, ਸਾਡੀ ਨਾਅਹਿਲੀ ਗਵਰਨਮੈਂਟ ਦੀ ਕਿ ਨਹੀਂ ਕਰ ਰਹੀ। ਇੰਨੇ ਬੱਚਿਆਂ ਦਾ ਬਲਾਤਕਾਰ ਹੋ ਚੁੱਕੇ ਨੇ, ਇੰਨੇ ਹਿੰਦੂ ਸਾਡੇ ਜਿਹੜੇ ਵੀਰ ਮਾਰੇ ਕੁੱਟੇ ਜਾ ਚੁੱਕੇ ਨੇ। ਜੇ ਅਜੇ ਵੀ ਕੁਛ ਨਾ ਕੀਤਾ, ਫਿਰ ਭਰੋਸਾ ਚੁੱਕਿਆ ਜਾਣਾ ਸਰਕਾਰ ਤੋਂ ਫਿਰ।